ਆਸਟ੍ਰੇਲੀਆ ਤੇ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਦੇ ਵਾਸਤੇ ਹੁਣ ਇੱਕ ਖੁਸ਼ਖਬਰੀ ਸਾਹਮਣੇ ਆਈ ਹੈ, ਜਿੱਥੇ ਸਾਲ ਚੜ੍ਹਦਿਆਂ ਹੀ ਵਿਦੇਸ਼ ਜਾਣ ਵਾਲਿਆਂ ਦੇ ਵਾਸਤੇ ਇੱਕ ਵੱਡੀ ਪ੍ਰੋਬਲਮ ਖੜ੍ਹੀ ਹੋ ਗਈ ਸੀ, ਉੱਥੇ ਉੱਥੇ ਹੀ ਹੁਣ ਇੱਕ ਖੁਸ਼ਖਬਰੀ ਸਾਹਮਣੇ ਆਈ ਹੈ, ਖਾਸ ਕਰਕੇ ਵਿਦਿਆਰਥੀਆਂ ਦੇ ਵਾਸਤੇ ਜਿਨ੍ਹਾਂ ਨੂੰ ਹੁਣ ਕੈਨੇਡਾ ਜਾਣ ਦੇ ਵਾਸਤੇ ਜੀ ਆਈ ਸੀ ਘੱਟੋ ਘੱਟ ਵੀਹ ਹਜ਼ਾਰ ਡਾਲਰ ਮੇਨਟੇਨ ਕਰਨਾ ਹੁੰਦਾ ਸੀ, ਉਹਨਾਂ ਦੇ ਵਾਸਤੇ ਵੱਡੀ ਖੁਸ਼ਖਬਰੀ ਹੈ, ਕਿਉਂਕਿ ਖਾਸ ਕਰਕੇ ਇੱਕ ਨਿੱਜੀ ਬੈਂਕ ਦਾ ਉਪਰਾਲਾ ਹੈਗਾ ਆ ਕਿ ਜਿਹੜਾ ਵੀਹ ਹਜ਼ਾਰ ਡਾਲਰ ਹੋਵੇਗਾ, ਵੀਹ ਹਜ਼ਾਰ ਛੇ ਸੌ ਪੰਤਾਲੀ ਡਾਲਰ ਸੀਗਾ, ਉਸ ਦੇ ਵਿੱਚੋਂ ਫੌਰੀ ਤੌਰ ਦੇ ਉੱਤੇ ਜਾ ਕੇ ਜਿਹੜੇ ਸਟੂਡੈਂਟਸ ਨੇ ਕੈਨੇਡਾ ਪਹੁੰਚਣ ਤੋਂ ਬਾਅਦ ਇੱਕ ਮਹੀਨੇ ਦੇ ਅੰਦਰ ਅੰਦਰ ਉਸ ਦੇ ਵਿੱਚੋਂ ਅੱਠ ਹਜ਼ਾਰ ਛੇ ਸੌ ਡਾਲਰ, ਮਤਲਬ ਕਿ ਛਿਆਸੀ ਸੌ ਡਾਲਰ ਕਢਵਾ ਸਕਦੇ ਨੇ, ਔਰ ਇਹ ਪੈਸੇ ਕਢਵਾ ਕੇ, ਮਤਲਬ ਕਿ ਅੱਠ ਹਜ਼ਾਰ ਛੇ ਸੌ ਡਾਲਰ ਕਢਵਾ ਕੇ ਫੌਰੀ ਤੌਰ ਦੇ ਉੱਤੇ ਘਰਦਿਆਂ ਨੂੰ ਵਾਪਸ ਭੇਜ ਸਕਦੇ ਨੇ, ਤਾਂ ਕਿ ਜਿਹੜਾ ਕਰਜ਼ੇ ਦਾ ਬੋਝ ਹੋਵੇਗਾ ਉਸ ਨੂੰ ਹੌਲਾ ਕੀਤਾ ਜਾ ਸਕੇ। ਇੱਕ ਪਾਸੇ ਤਾਂ ਇਹ ਚੰਗੀ ਖਬਰ ਹੈ ਤਾਂ ਕਿ ਵੱਡਾ ਬੋਝ ਲੋਕਾਂ ਦੇ ਉੱਤੇ, ਮਾਪਿਆਂ ਦੇ ਉੱਤੇ, ਪਿੱਛੇ ਪਰਿਵਾਰਾਂ ਦੇ ਉੱਤੇ ਨਾ ਪਵੇ, ਬੱਚਿਆਂ ਦਾ ਬੋਝ ਨਾ ਪਵੇ। ਲੰਘੇ ਸਮੇਂ ਦੇ ਵਿੱਚ ਜੀ ਆਈ ਸੀ ਵਧਾ ਦਿੱਤੀ ਗਈ ਸੀ ਔਰ ਜੀ ਆਈ ਸੀ ਵਧਾ ਕੇ ਦਸ ਹਜ਼ਾਰ ਡਾਲਰ ਤੋਂ ਲੈ ਕੇ ਵੀਹ ਹਜ਼ਾਰ ਛੇ ਸੌ ਪੰਤਾਲੀ ਡਾਲਰ ਤੱਕ ਕਰ ਦਿੱਤੀ ਗਈ ਸੀ, ਔਰ ਸਾਫ਼ ਤੌਰ ਤੇ ਕਿਹਾ ਜਾ ਰਿਹਾ ਸੀ ਜਿੱਥੇ ਪਹਿਲਾਂ ਦਸ ਹਜ਼ਾਰ ਡਾਲਰ ਲੱਗਦਾ ਸੀ, ਉਹਨੂੰ ਵਧਾ ਕੇ ਹੁਣ ਵੀਹ ਹਜ਼ਾਰ ਛੇ ਸੌ ਪੰਤਾਲੀ ਡਾਲਰ ਕਰ ਦਿੱਤਾ ਗਿਆ ਸੀ, ਪਰ ਹੁਣ ਉਸ ਦੇ ਵਿੱਚ ਵੀ ਕੁਝ ਰਿਆਇਤ ਦੇ ਦਿੱਤੀ ਗਈ ਹੈ। ਇੱਕ ਨਿੱਜੀ ਬੈਂਕ ਦਾ ਉਪਰਾਲਾ ਹੈਗਾ ਕਿ ਬੱਚੇ ਜਾਣ ਸਾਰ ਇੱਕ ਮਹੀਨੇ ਦੇ ਅੰਦਰ ਅੰਦਰ ਅੱਠ ਹਜ਼ਾਰ ਡਾਲਰ, ਅੱਠ ਹਜ਼ਾਰ ਛੇ ਸੌ ਡਾਲਰ ਤੱਕ ਦਾ ਕਲੇਮ ਲੈ ਸਕਦੇ ਨੇ, ਔਰ ਉਸ ਕਲੇਮ ਨੂੰ ਲੈ ਕੇ ਫੌਰੀ ਤੌਰ ਤੇ ਆਪਣੇ ਪਰਿਵਾਰ ਨੂੰ ਵਾਪਸ ਭੇਜ ਦੋਗੇ ਤੇ ਉਸ ਦੇ ਵਿੱਚ ਜ਼ਾਹਿਰ ਤੌਰ ਦੇ ਉੱਤੇ ਕਰਜ਼ੇ ਦੇ ਵਿੱਚ ਛੋਟ ਮਿਲ ਜਾਵੇਗੀ, ਕਰਜ਼ੇ ਦੇ ਬੋਝ ਥੱਲੇ ਦੱਬਣ ਤੋਂ ਬਚ ਜਾਵੇਗਾ ਪਰਿਵਾਰ, ਕਿਉਂਕਿ ਵੀਹ ਹਜ਼ਾਰ ਡਾਲਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਰਕਮ ਹੈ, ਔਰ ਬੱਚਿਆਂ ਨੂੰ ਹੁਣ ਜ਼ਰੂਰੀ ਕਰ ਦਿੱਤਾ ਗਿਆ ਹੈ ਕਿ ਘੱਟੋ ਘੱਟ ਵੀਹ ਹਜ਼ਾਰ ਡਾਲਰ ਮੇਨਟੇਨ ਕਰਨਾ ਹੋਵੇਗਾ। ਹੁਣ ਸਿਰਫ ਵੀਹ ਹਜ਼ਾਰ ਡਾਲਰ ਇਕੱਠੇ ਕਰਨ ਤੱਕ ਦੀ ਦੌੜ ਹੋਵੇਗੀ, ਉਸ ਤੋਂ ਬਾਅਦ ਅੱਠ ਹਜ਼ਾਰ ਛੇ ਸੌ ਡਾਲਰ ਤਾਂ ਪਹਿਲਾਂ ਹੀ ਜਿਹੜਾ ਉਹ ਵਿਦਿਆਰਥੀ ਵਾਪਸ ਭੇਜ ਸਕਣਗੇ, ਉਹਨਾਂ ਨੂੰ ਕਲੇਮ ਮਿਲ ਜਾਵੇਗਾ ਜੀ ਆਈ ਸੀ ਦਾ, ਪਰ ਉਸ ਤੋਂ ਬਾਅਦ ਜਿਹੜਾ ਬਾਰਾਂ ਹਜ਼ਾਰ ਡਾਲਰ ਹੈਗਾ ਆ ਉਹ ਵਿਦਿਆਰਥੀਆਂ ਦੇ ਜੀ ਆਈ ਸੀ ਖਾਤੇ ਦੇ ਵਿੱਚ ਰਵੇਗਾ, ਜਿਹੜਾ ਕਿ ਬਾਅਦ ਦੇ ਵਿੱਚ ਲੋੜ ਪੈਣ ਦੇ ਉੱਤੇ ਵਿਦਿਆਰਥੀ ਜਿਹੜੇ ਨੇ ਉਹ ਵਰਤ ਸਕਦੇ ਨੇ। ਇਹ ਕੈਨੇਡਾ ਦੀ ਸਥਿਤੀ ਜਿਹੜੀ ਸੀ, ਹੁਣ ਇਸ ਤਰ੍ਹਾਂ ਵਿਦਿਆਰਥੀਆਂ ਦੇ ਵਾਸਤੇ ਇੱਕ ਉਪਰਾਲਾ ਕੀਤਾ ਗਿਆ। ਪਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਯੂਕੇ ਦੀ, ਤੇ ਯੂਕੇ ਦੇ ਅੰਦਰ ਹੁਣ ਹਾਲਾਤ ਹੋਰ ਵਿਗੜਦੇ ਨਜ਼ਰ ਆ ਰਹੇ ਨੇ। ਉਹ ਇਸ ਕਰਕੇ ਹੈ ਕਿਉਂਕਿ ਇੱਕ ਪਾਸੇ ਤਾਂ ਸਪਾਊਸ ਵੀਜ਼ਾ ਜਿਹੜਾ ਉਹ ਰੱਦ ਕਰ ਦਿੱਤਾ ਗਿਆ ਸੀ, ਪਰ ਹੁਣ ਇੱਕ ਛੋਟੀ ਜਿਹੀ ਰਿਆਇਤ ਇੱਥੇ ਇਹ ਦਿੱਤੀ ਗਈ ਹੈ ਕਿ ਜਿਸ ਕਿਸੇ ਨੇ ਰਿਸਰਚ ਸੰਬੰਧੀ ਸਟੱਡੀ ਕਰਨੀ ਹੈ ਯੂਕੇ ਦੇ ਵਿੱਚ, ਡਾਕਟਰੇਟ ਕਰਨੀ ਹੈ, ਉਹੀ ਵਿਅਕਤੀ ਜਿਹੜਾ ਰਿਸਰਚ ਦੀ ਸਟੱਡੀ ਕਰਨ ਵਾਸਤੇ ਯੂਕੇ ਆ ਰਿਹਾ, ਯੂਕੇ ਦੇ ਕਿਸੇ ਕਾਲਜ ਵਿੱਚ ਜਾਂ ਰਿਸਰਚ ਸੈਂਟਰ ਦੇ ਵਿੱਚ ਦਾਖਲਾ ਲੈ ਰਿਹਾ, ਉਸ ਨੂੰ ਹੀ ਆਪਣਾ ਸਪਾਊਸ ਨਾਲ ਲਿਆਉਣ ਦੀ ਇਜਾਜ਼ਤ ਹੋਵੇਗੀ। ਉਸ ਤੋਂ ਇਲਾਵਾ ਹੋਰ ਕੋਈ ਯੂਕੇ ਦੇ ਵਿੱਚ ਸਪਾਊਸ ਵੀਜ਼ਾ ਤੇ ਨਹੀਂ ਆ ਸਕਦਾ। ਦੂਜੀ ਗੱਲ ਇਹ ਹੈ ਕਿ ਹੁਣ ਇੰਗਲਿਸ਼ ਦੀ ਰਿਕਮੈਂਡੇਸ਼ਨ ਵੀ ਹੁਣ ਵਧਾ ਦਿੱਤੀ ਗਈ ਹੈ, ਯਾਨੀ ਕਿ ਪਹਿਲਾਂ ਜਿੰਨੇ ਬੈਂਡ ਆਉਣ ਤੇ ਵੀਜ਼ਾ ਲੱਗ ਜਾਂਦਾ ਸੀ, ਕਦੀ ਸਾਢੇ ਪੰਜ ਨੂੰ ਵੀ ਤਰਜੀਹ ਦੇ ਦਿੱਤੀ ਜਾਂਦੀ ਸੀ, ਕਦੀ ਛੇ ਬੈਂਡ ਨੂੰ ਵੀ ਤਰਜੀਹ ਦੇ ਦਿੱਤੀ ਜਾਂਦੀ ਸੀ। ਹੁਣ ਇੱਕ ਸੈੱਟ ਮਿਆਦ ਕੀਤੀ ਜਾਵੇਗੀ। ਹਾਲਾਂਕਿ ਅਜੇ ਤੱਕ ਇਹ ਮਿਆਦ ਸੈੱਟ ਨਹੀਂ ਕੀਤੀ ਗਈ, ਪਰ ਇਹ ਜ਼ਰੂਰ ਕਿਹਾ ਗਿਆ ਕਿ ਇਸ ਮਿਆਦ ਤੋਂ ਵਧਾ ਕੇ ਹੁਣ ਇੰਗਲਿਸ਼ ਦੀ ਜਿਹੜੀ ਰਿਕਮੈਂਡੇਸ਼ਨ ਹੈਗੀ ਆ, ਉਹ ਵਧਾਈ ਜਾਵੇਗੀ, ਤਾਂ ਕਿ ਵਿਦਿਆਰਥੀ ਜਿਹੜੇ ਨੇ ਉਹ ਖਾਸ ਕਰਕੇ ਇੰਗਲਿਸ਼ ਦੇ ਵਿੱਚ ਤਾਂ ਇੰਨਾ ਹੋਲਡ ਰੱਖਣ ਤਾਂ ਕਿ ਉਹ ਆ ਕੇ ਉੱਥੇ ਜਾ ਕੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ, ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਫਿਲਹਾਲ ਇਹ ਹਾਲਾਤ ਜਿਹੜੇ ਨੇ ਉਹ ਵਿਦੇਸ਼ ਜਾਣ ਵਾਸਤੇ ਬਣਦੇ ਪਏ ਨੇ। ਵਿਦੇਸ਼ ਜਾਣ ਲਈ ਚਾਹਵਾਨ ਜਿਹੜੇ ਵਿਦਿਆਰਥੀ ਨੇ, ਉਹਨਾਂ ਦੇ ਵਾਸਤੇ ਹਾਲਾਤ ਜਿਹੜੇ ਨੇ ਉਹ ਬਣਦੇ ਪਏ ਨੇ। ਇੱਕ ਪਾਸੇ ਤਾਂ ਜੀਆਈਸੀ ਦਾ ਮੁੱਦਾ ਸੀ, ਉਸ ਦੇ ਵਿੱਚ ਵੀ ਹੁਣ ਇੰਸਟਾਲਮੈਂਟਸ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਕਿ ਇੱਕ ਇੰਸਟਾਲਮੈਂਟ ਵਿਦਿਆਰਥੀ ਜਾਣ ਸਾਰ ਕਢਾ ਸਕਣਗੇ, ਜੋ ਕਿ ਵਾਪਸ ਭੇਜੀ ਜਾ ਸਕਦੀ ਹੈ। ਬੜੇ ਆਰਾਮ ਦੇ ਨਾਲ ਅੱਠ ਹਜ਼ਾਰ ਛੇ ਸੌ ਡਾਲਰ ਵਾਪਸ ਭੇਜਿਆ ਜਾ ਸਕਦਾ। ਉਸ ਤੋਂ ਅਲੱਗਾ ਸਾਫ਼ ਤੌਰ ਦੇ ਉੱਤੇ ਯੂਕੇ ਸਪਾਊਸ ਵੀਜ਼ਾ ਤੇ ਜਾਣ ਵਾਸਤੇ ਜਿਸ ਕਿਸੇ ਨੇ ਵੀ ਹੁਣ ਰਿਸਰਚ ਦੇ ਵਿੱਚ ਐਡਮਿਸ਼ਨ ਲਈ ਹੋਵੇਗੀ, ਜਿਹੜਾ ਕੋਈ ਯੂਕੇ ਦੇ ਵਿੱਚ ਰਿਸਰਚ ਸਟੱਡੀ ਕਰਨਾ ਚਾਹੁੰਦਾ ਹੋਵੇਗਾ, ਉਹੀ ਸਿਰਫ ਆਪਣਾ ਸਪਾਊਸ ਲਿਜਾ ਸਕੇਗਾ। ਔਰ ਨਾਲੋਂ ਨਾਲ ਇੰਗਲਿਸ਼ ਰਿਕਮੈਂਡੇਸ਼ਨ ਵਧਾ ਦਿੱਤੀ ਗਈ ਹੈ, ਯਾਨੀ ਕਿ ਹੁਣ ਵੱਧ ਬੈਂਡ ਲੈਣੇ ਪੈਣਗੇ ਤਾਂ ਹੀ ਵਿਦੇਸ਼ ਜਾਇਆ ਜਾ ਸਕੇਗਾ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਆ, ਉਹ ਵੀ ਤੁਹਾਨੂੰ ਇਸ ਬਾਰੇ ਦੱਸਦੇ ਰਵਾਂਗੇ। ਵਿਦੇਸ਼ ਜਾਣ ਦੇ ਚਾਹਵਾਨ ਬਣੇ ਰਹਿਣ one india Punjabi ਤੇ।
Subscribe to One India channel and never miss an update.